ਬੰਧਨਾ ਹਰ ਬੰਧਨਾ।
ਗੁਣ ਗਾਵੋ ਗੋਪਾਲ ਰਾਏ। ਰਹਾਉ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਅਤੇ ਤਿੰਨ ਪਿਆਰੇ ਪੁੱਤਰਾਂ ਤੋਂ ਵੱਧ ਪਿਆਰੇ ਸਿੰਘਾਂ ਦੀ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ।
ਸੋ ਖਰਾਬ ਆਵਾਜ਼ਾਂ, ਨਹੀਂ ਧੁਨ ਠੀਕ ਨਿਕਲਣੀ। ਜ਼ਿੰਦਗੀ 'ਚ ਦੁੱਖ ਹੈ, ਸੁੱਖ ਹੈ, ਨਰਕ ਹੈ, ਸਰਕ ਹੈ, ਲਾਭ ਹੈ, ਹਾਨੀ ਹੈ, ਦਿਨ ਹੈ, ਰਾਤ ਹੈ, ਨਰ ਹੈ, ਮਾਦਾ ਹੈ, ਦੋ ਦੋ। ਸੋ ਇੱਕੋ ਹੀ ਹੈ, ਇੱਕੋ ਹੈ ਭਾਈ, ਇੱਕੋ ਹੈ। ਸੋ ਵਿਰਲੇ ਨੂੰ ਸਮਝ ਆਉਂਦੀ, ਜੋ ਸਮਝੇਗਾ ਉਹ ਇਹ ਜੀਵਨ ਬਾਜੀ ਜਿੱਤ ਜੇਗਾ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਉਹਨਾਂ ਦੀ ਸ਼ਹਾਦਤ ਨੂੰ, ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ, ਜਿਨ੍ਹਾਂ ਨੇ ਸਾਡੇ ਖਾਤਰ ਇਹ ਵੱਡਾ ਇਤਿਹਾਸ ਰਚਿਆ। ਗੁਰਬਾਣੀ ਸਾਨੂੰ ਭਵਜਲ ਚੋਂ ਪਾਰ ਕਰ ਸਕਦੀ ਹੈ, ਬਹੁਤ ਤਾਕਤ ਰੱਖਦੀ ਹੈ। ਸੰਸਾਰ ਦੀਆਂ ਚੀਜ਼ਾਂ ਸਾਨੂੰ ਕਮਜ਼ੋਰ ਬਣਾਉਣਗੀਆਂ, ਪਰਮੇਸ਼ਰ ਦੀਆਂ ਚੀਜ਼ਾਂ ਸਾਨੂੰ ਸ਼ਕਤੀਸ਼ਾਲੀ ਬਣਾਉਣਗੀਆਂ। ਚਿੜੀਆਂ 'ਚ ਬਾਜ ਲੜੇਗਾ ਕਿਵੇਂ? ਬਾਜ ਨਾਲ ਚਿੜੀਆਂ ਕਿਵੇਂ ਲੜਨਗੀਆਂ? ਜਦੋਂ ਅੰਦਰ ਡਰ ਆਉਂਦਾ ਹੈ, ਫਿਰ ਬਾਹਰ ਪ੍ਰਗਟ ਹੁੰਦਾ ਹੈ, ਸਰੀਰ ਕੰਬਣ ਲੱਗ ਪੈਂਦਾ ਹੈ। ਸੋ ਚੀਜ਼ ਮੁੱਕ ਗਈ ਜੀ, ਨਹੀਂ, ਐਦਾਂ ਨਹੀਂ ਬੋਲਣਾ। ਚੀਜ਼ ਵਾਧੇ ਪੈ ਗਈ, ਚੀਜ਼ ਫਤਿਹ ਹੋ ਗਈ, ਚੀਜ਼ ਮੁੱਕ ਗਈ, ਹੋਰ ਲਿਆਵਾਂਗੇ। ਸੋ ਚੜ੍ਹਦੀ ਕਲਾ ਦੇ ਬੋਲ ਬੋਲਣੇ ਪੈਣਗੇ। ਬੋਲ ਹੀ, ਸ਼ਬਦ ਹੀ ਸਭ ਕੁਛ ਹੈ। ਇਹ ਸਰੀਰ 'ਚ ਵਾਈਬ੍ਰੇਸ਼ਨ, ਹਵਾ 'ਚ। ਸੋ ਜੋ ਤੂੰ ਸੋਚ ਰਿਹਾ ਹੈ, ਉਹ ਦੂਸਰਾ ਹੀ ਉਹੀ ਸੋਚ ਰਿਹਾ ਹੈ।
ਸੋ ਜੇ ਤੂੰ ਮਾਇਆ ਸੋਚ ਰਿਹਾ, ਮਾਇਆ ਕਮਾਉਣ ਲਈ, ਦੂਸਰਾ ਮਾਇਆ ਕਮਾਉਣ ਲਈ ਸੋਚ ਰਿਹਾ ਹੈ। ਕਹਿੰਦੇ ਦੁੱਧ ਨਕਲੀ ਜਿਹਾ ਮਿਲ ਰਿਹਾ, ਪਤਲਾ ਜਿਹਾ ਮਿਲ ਰਿਹਾ ਹੈ। ਠੀਕ ਹੈ, ਜਿਵੇਂ ਤੇਰੀ ਸੋਚ ਹੈ, ਉਹੀ ਸੋਚ ਦੂਸਰੇ ਦੀ ਹੈ। ਇੱਕ ਚੰਗੀ ਸੋਚ ਬਹੁਤ ਪਾਵਰ ਰੱਖਦੀ ਹੈ। ਇਹ ਪਹਾੜਾਂ ਨਾਲ ਟਕਰਾ ਸਕਦੀ ਹੈ। ਸੋ ਵੱਡੇ ਵੱਡੇ ਕਾਰਨਾਮੇ, ਵੱਡੇ ਵੱਡੇ ਇਤਿਹਾਸ ਰਚ ਸਕਦੀ ਹੈ। ਇਹ ਸੋਚ 24,000 ਸੋਚ ਨਵੀਂ ਆਉਂਦੀ ਹੈ। ਇਹ ਰਾਜਾ ਪਰਜਾ ਸਮ ਕਰ ਮਾਰਦਾ ਹੈ ਬਰਾਬਰ। ਉਹਦਾ ਖੇਲ ਹੈ ਪਰਮੇਸ਼ਰ ਦਾ, ਉਹ ਖਿਡਾ ਰਿਹਾ ਸਾਨੂੰ। ਸੋ ਉਹਦਾ ਖੇਲ ਹੈ, ਬਾਜੀਗਰ ਬਾਜੀ ਪਾ ਰਿਹਾ ਆਪਣੀ। ਇਹ ਮਾਨ ਮੋਹ ਮੇਰ ਤੇਰ ਵਿਵਰਜਿਤ, ਇਹੋ ਮਾਰਗ ਖੰਡੇ ਧਾਰ। ਵਿਰਲੇ ਹਨ ਜੋ ਇਹ ਮਨ ਤੇ ਜਿੱਤ ਪ੍ਰਾਪਤ ਕਰਦੇ ਹਨ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਠੀਕ ਹੈ, ਚਲੋ ਬਾਹਰ ਦੀ ਲੜਾਈ ਹੋਰ ਗੱਲ ਹੈ, ਪਹਿਲੋਂ ਆਪਣੇ ਨਾਲ ਸੰਘਰਸ਼ ਕਰਨਾ ਪਏਗਾ। ਸੋ ਆਪਣੇ ਤੇ ਜਿੱਤ ਪ੍ਰਾਪਤ ਕਰਨੀ ਪਏਗੀ। ਆਂਹਦੇ ਮਨ ਨਹੀਂ ਲੱਗਦਾ, ਇਹ ਫਲ ਹੈ, ਤਤਸਾਰ ਹੈ, ਮਨ ਨਹੀਂ ਲੱਗਦਾ, ਤੂੰ ਟੁਰ। ਅਜੇ ਤੇ ਬੀਜ ਵੀ ਨਹੀਂ ਬੀਜਿਆ, ਦੋ ਪੱਤੇ, ਚਾਰ ਪੱਤੇ, ਵੱਡਾ ਰੁੱਖ ਬਣੇਗਾ, ਫੁੱਲ ਆਉਣਗੇ, ਫਲ ਆਉਣਗੇ। ਸੋ ਫਲ ਕਹਿੰਦਾ ਮੈਂ ਜਿੰਨਾ ਰਸ ਲੈਣਾ ਸੀ ਲੈ ਲਿਆ, ਫਾਹ ਡਿੱਗਦਾ ਹੈ। ਸਾਡੀ ਤ੍ਰਿਸ਼ਨਾ ਨਹੀਂ, ਤ੍ਰਿਸ਼ਨਾ ਵਿਰਲੇ ਕੀ ਹੀ ਬੂਝੀ ਹੈ। ਚਾਹੇ ਕੋਈ ਅਮੀਰ ਹੈ, ਗਰੀਬ ਹੈ, ਟੈਨਸ਼ਨ ਬਰਾਬਰ ਹੀ ਹੈ। ਚਾਹੇ ਰੋਜ਼ ਦਾ 500 ਕਮਾ ਰਿਹਾ ਹੈ, ਰੋਜ਼ ਦਾ 5000 ਕਮਾ ਰਿਹਾ ਹੈ, 5 ਲੱਖ ਕਮਾ ਰਿਹਾ ਹੈ, 5 ਕਰੋੜ ਕਮਾ ਰਿਹਾ ਹੈ, ਬਰਾਬਰ ਹੈ ਟੈਨਸ਼ਨ। ਥੋੜ੍ਹੀ ਥੋੜ੍ਹੀ ਇੱਕ ਉੱਤੇ ਝਾਕ ਖਤਮ ਨਹੀਂ ਹੁੰਦੀ। ਸੋ ਸਾਹਿਬਜ਼ਾਦਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਅਰਬਾਂ ਖਰਬਾਂ ਵਾਰੀ ਬਲਿਹਾਰੇ ਜਾਂਦੇ ਹਾਂ, ਜਿਨ੍ਹਾਂ ਨੇ ਇਹ ਧਰਮ, ਧਰਮ ਸਾਰਿਆਂ ਦਾ ਇੱਕੋ ਹੀ ਹੈ, ਮਜ਼ਹਬ ਕਈ ਹਨ। ਸੋ ਜਿਨ੍ਹਾਂ ਨੇ ਇਹ ਆਜ਼ਾਦੀ ਸਾਨੂੰ ਦਵਾਈ, ਸੋ ਸਾਨੂੰ ਸੰਤ ਸਿਪਾਹੀ ਬਣਾਇਆ ਹੈ। ਸੋ ਇੱਕ ਹੋਮਗਾਰਡ ਹੈ, ਇੱਕ ਸਿਪਾਹੀ ਹੈ, ਇੱਕ ਫੌਜੀ ਹੈ, ਇੱਕ ਕਮਾਂਡੋ ਹੈ। ਇਹ ਕਮਾਂਡੋ ਸਾਨੂੰ ਬਣਾਇਆ, ਜਿਵੇਂ ਨਿਹੰਗ ਸਿੰਘ ਹਨ, ਸਾਰੇ ਮੋਰਚੇ ਇਹਨਾਂ ਨੇ ਜਿੱਤੇ। ਸੋ ਠੀਕ ਸੀ, ਪਹਿਲੋਂ ਰਾਜਿਆਂ ਦਾ ਰਾਜ ਸੀ, ਉਹ ਆਪਣਾ ਕਰਦੇ ਸੀ, ਉਹ ਧੱਕਾਸ਼ਾਹੀ ਕਰਦੇ ਸੀ। ਅੱਜ ਸਾਡੇ ਸਿੱਖਾਂ ਤੇ ਕੋਈ ਨਹੀਂ, ਆਪਣੇ ਖੇਤ 'ਚ ਆਪਣੇ ਪਸ਼ੂ ਵੜਿਆ ਹੈ, ਕਿਹਨੂੰ ਲਾਂਭਾ ਦਈਏ? ਸੋ ਬਿਨ ਗੁਣ ਪੂਰੇ ਨਾਹੀ ਉਧਾਰ, ਬਾਬਾ ਨਾਨਕੈ ਆਖੈ ਇਹੋ ਵਿਚਾਰ। ਦਿਲਾਂ ਦੀ ਹਾਕ ਦਿਲ ਹੀ ਜਾਣਨਗੇ। ਸੋ ਦਿਲ ਤੋਂ ਸਭ ਕੁਝ ਬਣਦਾ ਹੈ। ਦਿਲ ਤੇ ਖੂਨ ਨੂੰ ਸਾਫ਼ ਕਰ ਰਿਹਾ ਹੈ। ਨਿੱਕੀ ਨਿੱਕੀ ਤਾਕਤ ਹੈ, ਨਿੱਕੇ ਨਿੱਕੇ ਜੀਵ ਹਨ ਜੋ ਸਰੀਰ ਨੂੰ ਚਲਾ ਰਹੇ ਹਨ। ਇਹ ਖੜ੍ਹਾ ਰਹਿਣਾ, ਇਹ ਵੀ ਸਰੀਰ ਦੇ ਸੈੱਲ ਹਨ। ਜਿਵੇਂ ਇੱਕ ਹਵਾ 'ਚ ਛੱਤ ਥੋੜ੍ਹਾ ਖੜ੍ਹੇਗਾ, ਇਹ ਥੰਮਲਿਆਂ ਤੇ ਖੜ੍ਹੇਗਾ। ਇਹ ਖਰਾਬ ਵਾਜਾ, ਬੇਸੁਰਾ ਵਾਜਾ ਜ਼ਿੰਦਗੀ 'ਚ ਨਹੀਂ ਠੀਕ ਰਹਿਣਾ। ਦੁੱਖ ਹੈ, ਸੁੱਖ ਹੈ, ਢਿੱਲੀ ਤਾਰ, ਇਹ ਮਰਦੰਗ ਤਬਲਾ ਨਹੀਂ, ਨਾ ਢਿੱਲਿਆ ਨਾ ਜ਼ਿਆਦਾ ਕੱਸਿਆ, ਨਹੀਂ ਚੱਲਣਾ, ਸਮਤਲ ਰਹਿਣਾ ਪਏਗਾ। ਸੋ ਅੰਦਰੋਂ ਧੁਨ ਵੱਜੇਗੀ, ਧੁਨੀ ਤੋਂ ਦਿਲ ਤੇ ਸ਼ਬਦ ਬਣੇਗਾ। ਦਿਲ ਤੇ ਆਏ, ਦਿਲ ਨੂੰ ਲੈ ਗਿਆ ਵੀ ਮੇਰਾ ਦਿਲ ਦਾ ਟੁਕੜਾ। ਸੋ ਦਿਲਾਂ ਦੀ ਹਾਕ ਕੋਈ ਵਿਰਲਾ ਹੀ ਜਾਣਦਾ ਹੈ। ਇਹ ਛਾਡ ਸਗਲ ਸਿਆਣਪਾ, ਸਾਧ ਸਰਨੀ ਆਉ, ਬਾਹਰੋਂ ਘਰ ਨੂੰ ਆਉਣਾ ਸੀ। ਇਹ ਮਾਨ ਮੋਹ ਮੇਰ ਤੇਰ ਬਿਵਰਜਿਤ ਮਾਰਗ ਖੰਡੇ ਧਾਰ ਹੈ, ਵਿਰਲੇ ਨੂੰ ਪਤਾ ਲੱਗਦਾ ਹੈ। ਸੋ ਮਾਨ ਤੇ ਹੰਕਾਰ ਤੇ ਲਿਖ ਸਕਦੇ ਆ, ਬੋਲ ਸਕਦੇ ਆ, ਮੋਹ ਤੇ ਮੇਰ ਤੇਰ ਤੇ ਲਿਖ ਸਕਦੇ ਆ, ਬੋਲ ਸਕਦੇ ਆ, ਕਾਮ ਤੇ ਬੋਲ ਸਕਦੇ, ਲਿਖ ਸਕਦੇ? ਨਾ, ਨਾ, ਨਾ ਬਈ, ਇਹ ਨਹੀਂ। ਸੋ ਸਾਰੇ ਸੰਸਾਰ ਦਾ ਇਹ ਸਾਂਝਾ ਦੁੱਖ ਹੈ।
ਸੋ ਗੁਰੂ ਘਰ ਦਾ ਜੋ ਨਿਸ਼ਾਨ ਸਾਹਿਬ ਦਾ ਫਰਲਾ ਹੈ, ਪਹਿਰੇਦਾਰ ਹੈ, ਆਵਾਜ਼ਾਂ ਮਾਰ ਰਿਹਾ, ਆਜੋ ਆਜੋ। ਤਨ ਦੀ ਖੁਰਾਕ, ਮਨ ਦੀ ਖੁਰਾਕ। ਸੋ ਤਨ ਦੀ ਖੁਰਾਕ ਹੋਰ ਹੈ, ਮਨ ਦੀ ਖੁਰਾਕ ਹੋਰ ਹੈ। ਜੋ ਅੰਦਰ ਰਹਿ ਗਿਆ ਉਹਦਾ ਇਹ ਸਰੀਰ ਬਣਿਆ, ਜੋ ਸੁਣਿਆ ਉਹਦਾ ਮਨ ਬਣੇਗਾ। ਨੈਗੇਟਿਵ ਪੋਜ਼ੀਟਿਵ ਇਹਦੇ ਦੋ ਭਾਗ ਨੇ, ਉੱਪਰ ਹਨਾ ਠਾਕਰ ਹੈ। ਸਾਰਾ ਸਰੀਰ ਦਾ ਕਨੈਕਸ਼ਨ ਜੁੜਿਆ ਹੋਇਆ ਹੈ, ਨਿੱਕੀਆਂ ਨਿੱਕੀਆਂ ਨਾੜਾਂ ਹਨ, ਧਰਤੀ ਦੇ ਕਈ ਚੱਕਰ ਲੱਗ ਜਾਣ, ਇੰਨੀਆਂ ਨਾੜਾਂ ਲੰਬੀਆਂ ਬਣਨਗੀਆਂ। ਜਿਵੇਂ ਦਾੜ੍ਹੀ ਦੇ ਵਾਲ ਹਨ, ਸਾਰਾ ਸਰੀਰ ਨਾੜਾਂ ਨਾਲ ਬੁਣਿਆ ਹੋਇਆ, ਨਿੱਕੇ ਨਿੱਕੇ ਜੀਵ ਹਨ, ਸਰੀਰ ਨੂੰ ਚਲਾ ਰਹੇ ਹਨ, ਸਾਰੇ ਸੰਸਾਰ ਨੂੰ ਚਲਾ ਰਹੇ ਹਨ। ਉਹ ਪੱਤਾ ਰੂਪ ਹੈ। ਜੇ ਆਸਤਿਕ ਹੈ ਜਾਂ ਨਾਸਤਿਕ ਹੈ, ਜੇ ਸਮਝ ਨਹੀਂ ਆਈ ਹਰੀ ਦੀ, ਵਾਹਿਗੁਰੂ ਦੀ, ਅੱਲਾ ਦੀ, ਰਾਮ ਦੀ, ਫਿਰ ਦੋਵੇਂ ਬਾਜੀ ਹਾਰ ਕੇ ਜਾਣਗੇ, ਬਿਨਾਂ ਪਾਣੀ ਤੋਂ ਡੁੱਬਾਂਗੇ ਜੀ। ਇਹ ਖਾਲਸਾ ਸਦਾ ਹੀ ਰਾਜ ਕਰੇਗਾ ਜੋ ਪਿਓਰ ਹੈ। ਸੋ ਆਪਣੇ ਫੈਸਲੇ ਲਏਗਾ। ਮੈਂ ਆਪਣੇ ਆਪ ਦਾ ਸੁਪਰੀਮ ਹਾਂ, ਫੈਸਲਾ ਬਦਲ ਵੀ ਲੈਣਾ। ਜੇ ਸਿੱਧਾ ਜਾਣਾ, ਅੱਗੇ ਰੇਲ ਗੱਡੀ ਆ ਗਈ, ਨਹੀਂ ਰੁਕਣਾ ਵੀ ਹੈ। ਜੇ ਹੱਥ 'ਚ ਬੈਟਰੀ ਖੂਹ 'ਚ ਡਿੱਗਣਾ, ਕਿਹਦੀ ਗਲਤੀ ਹੈ? ਸੋ ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਜਦੋਂ ਦੁੱਖਾਂ ਦਾ ਇਲਾਜ ਕਰਾਂਗੇ। ਕਿਉਂ ਦੁੱਖ ਹਨ? ਦੁੱਖ ਦਾਰੂ ਸੁਖ ਰੋਗ ਭਇਆ, ਇਹ ਦੁੱਖ ਸਾਡਾ ਦਾਰੂ ਹੈ। ਬੈਰਿੰਗ ਚੀਂ ਚੀਂ ਕਰ ਰਿਹਾ, ਉਹ ਇਸ਼ਾਰਾ ਕਰ ਰਿਹਾ ਵੀ ਟੁੱਟਣ ਵਾਸਤੇ। ਸੋ ਜਿੱਥੇ ਧੂੰਆਂ ਹੈ ਉੱਥੇ ਅੱਗ ਹੈ, ਜਿੱਥੇ ਲੇਦਾ ਹੈ ਉੱਥੇ ਹਾਥੀ ਹੈ, ਜਿੱਥੇ ਬੱਚੇ ਹਨ ਉੱਥੇ ਮਾਤਾ ਪਿਤਾ ਸਭ ਕੁਛ ਹੈ। ਉਹ ਆਇਆ ਹੋਇਆ ਹੈ, ਉਹ 84, 85, 86 ਲੱਖ ਜੂਨ ਨੂੰ ਬਣਾ ਕੇ ਵਿੱਚ ਬੈਠਾ ਹੈ। ਕੋਈ ਮਿਸਤਰੀ ਵਿੱਚ ਨਹੀਂ ਬੈਠਦਾ ਜੀ, ਵਿਰਲੇ ਨੂੰ ਸਮਝ ਆਉਂਦੀ। ਜੋ ਵਿਰਲਾ ਸਮਝੇਗਾ ਉਹ ਬਾਜੀ ਜਿੱਤੇਗਾ। ਭਗਤ ਬੇਪਰਵਾਹ ਹੁੰਦੇ ਹਨ, ਲਾਪਰਵਾਹ ਨਹੀਂ ਹੁੰਦੇ, ਨਾ ਉਹ ਡਰਾਉਂਦੇ ਹਨ, ਨਾ ਕਿਸੇ ਨੂੰ ਡਰਦੇ ਹਨ ਜੀ। ਸੋ ਇਹ ਅਨੋਖੀ ਸ਼ਹੀਦੀਆਂ ਜੋ ਸਾਨੂੰ ਧਰਮ ਆਜ਼ਾਦੀ ਵਾਸਤੇ ਜੋ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਥ ਬਣਾਇਆ ਹੈ, ਸੋ ਨਿਰਾਲਾ ਪੰਥ ਹੈ, ਦੂਰੋਂ ਖਾਲਸਾ ਦਿਸੇਗਾ। ਸੋ ਖਾਲਸਾ ਪਿਓਰ ਦਾ ਨਾਮ ਹੈ ਜੀ, ਪਿਓਰ ਬਣਨਾ ਪਏਗਾ ਜੀ। ਸਾਰੀ ਸਿੱਖਿਆ ਮੇਰੇ ਵਾਸਤੇ ਹੈ, ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ ਜੀ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 9417437746।